ਹੁਣ ਅੱਗੇ ਗੁਰੂ ਮਹਾਰਾਜ ਸਾਹਿਬ ਇਹਨਾਂ ਨੂੰ ਉਪਦੇਸ਼ ਦਿੰਦੇ ਹਨ। ਇਹ ਕਹਿੰਦੇ ਜੀ ਦੇਹ ਦਾ ਸਾਡਾ ਮੋਹ ਨਹੀਂ ਟੁੱਟਦਾ। ਉਸ ਮੋਹ ਤੋੜਨ ਵਾਸਤੇ ਮਹਾਰਾਜ ਸਾਹਿਬ ਤੇ ਅਗਿਆਨ ਮੇਟਣ ਵਾਸਤੇ ਅਗਲੇ ਸਵਈਏ ਉਚਾਰਦੇ ਹਨ।
ਸਵਈਏ ਸ੍ਰੀ ਮੁਖ ਬਾਕ ਮਹੱਲਾ ਪੰਜਵਾ।
ਸਵਈਏ ਸੁਹਾਇਵਾਨ ਮੁਖ ਤੋਂ, ਸਿਰੋਮਣੀ ਮੁਖੋਂ ਜਿਹੜੇ ਬਚਨ ਮੁਖੀ ਬਚਨ ਨਿਕਲੇ ਹੋਏ ਹੈ, ਉਹ ਪੰਜਵੇਂ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਕਾਚੀ ਦੇਹ ਮੋਹ ਫੁਨ ਬਾਂਧੀ।
ਹੇ ਭਾਈ, ਇਹ ਕੱਚੀ ਦੇਹ ਹੈ, ਨਾਸਵੰਤ ਦੇਹ ਹੈ। ਇਹਦੇ ਵਿੱਚ ਜਿਹੜੀ ਮੋਹ ਫੁਨ ਬੰਧੀ, ਫਿਰ ਮੋਹ ਬੰਨੀ ਬੈਠੇ ਹੈ। ਜਿਹੜੀ ਕੱਚੀ ਨਾਸਵੰਤ ਦੇਹ ਹੈ, ਕੱਚੀ ਮਿੱਥਿਆ ਦੇਹ ਹੈ, ਅਣਹੋਈ ਪ੍ਰਤੀਤ ਹੋਣ ਵਾਲੀ, ਇਹਦੇ 'ਚ ਪੁਨ੍ਹਾਂ ਮੋਹ ਦੇ ਨਾਲ ਆਸਾ ਬੰਨ੍ਹ ਛੱਡੀ ਹੈ ਕਿ ਅਸੀਂ ਸਦਾ ਜਿਉਂਦੇ ਰਹਾਂਗੇ।
ਸਠ ਕਠੋਰ ਕੁਚੀਲ ਕੁਗਿਆਨੀ।
ਦੇਖੋ, ਸਰੀਰ ਕਰਕੇ 60 ਮੂਰਖ ਹਾਂ, ਬਾਣੀ ਕਰਕੇ ਕਠੋਰ ਬਚਨ ਬੋਲਦੇ ਹਾਂ, ਇੰਦਰੀਆਂ ਕਰਕੇ ਕੁਚੀਲ ਅਪਵਿੱਤਰ ਰਹਿੰਦੇ ਹਾਂ, ਹਿਰਦੇ ਕਰਕੇ ਖੋਟਾ ਗਿਆਨ ਚੇਤੇ ਕਰੀ ਫਿਰਦੇ ਹਾਂ, ਖੋਟਾ ਗਿਆਨ ਅਣਹੋਈਆਂ ਗੱਲਾਂ ਜਿਹੜੀਆਂ ਉਹਨਾਂ ਦੇ ਗਿਆਤੇ ਬਣੇ ਫਿਰਦੇ ਹਾਂ ਚੰਚਲਤਾਈ ਦੇ ਨਾਲ।
ਧਾਵਤ ਭ੍ਰਮਤ ਰਹਿਨ ਨਹੀਂ ਪਾਵਤ।
ਇਸ ਪ੍ਰਕਾਰ ਧੌਂਦੇ ਫਿਰਦੇ ਹਾਂ ਹਲਕਾਰਿਆਂ ਵਾਂਗੂ, ਭਰਮਦੇ ਫਿਰਦੇ ਹਾਂ ਮਾਇਆ ਵਾਸਤੇ, ਜਿਹੜੀ ਮਾਇਆ ਨੇ ਰਹਿਣਾ ਨਹੀਂ ਪਾਉਣਾ, ਚਲੀ ਜਾਣੀ ਹੈ, ਪਰਵਾਹ ਦੀ ਨਿਆਈ। ਉਹਨਾਂ ਪਦਾਰਥਾਂ ਵਾਸਤੇ ਜਿਹੜੇ ਧਾਵਤ ਹਲਕਾਰਿਆਂ ਵਾਂਗੂ ਧੌਂਦੇ ਫਿਰਦੇ ਹਾਂ ਅਤੇ ਸੰਸਾਰ 'ਚ ਰਹਿਣਾ ਨਹੀਂ ਪਾਉਣਾ ਆਪਾਂ।
ਪਾਰ ਬ੍ਰਹਮ ਕੀ ਗਤ ਨਹੀਂ ਜਾਣੀ।
ਪਾਰਬ੍ਰਹਮ ਪਰਮੇਸ਼ਰ ਦੀ ਪ੍ਰਾਪਤੀ ਦੀ ਰੀਤੀ ਨਹੀਂ ਉਕਾਈ ਜਾਣਨਾ, ਕਿਤੀ ਇਹ ਹਾਲਤ ਹੋ ਰਹੀ ਹੈ ਸਾਡੀ।
ਜੋਵਨ ਰੂਪ ਮਾਇਆ ਮਦ ਮਾਤਾ।
ਜਵਾਨੀ ਦੇ ਵਿੱਚ ਫਸ ਗਿਆ, ਬਾਹਲਾ ਰੂਪ ਪਾਊਡਰ ਮਲ ਮਲ ਕੇ ਚੰਗਾ ਬਣਾਉਣਾ, ਮਾਇਆ ਦੇ ਮਦ ਸ਼ਰਾਬ ਪੀ ਪੀ ਕੇ ਹੰਕਾਰ ਦੇ ਵਿੱਚ ਮਸਤ ਹੋ ਰਿਹਾ ਹੈ।
ਵਿਚਰਤ ਬਿਕਲ ਵੱਡੋ ਅਭਿਮਾਨੀ।
ਹੇ ਜੀ ਵਿਚਰਿਆਂ ਵਿਆਕੁਲ ਹੋਇਆ ਆ, ਕਰ ਸ਼ਾਂਤੀ ਤੋਂ ਰਹਿਤ ਹੋ ਕੇ ਬੜਾ ਹੰਕਾਰੀ ਹੋ ਰਿਹਾ ਪਦਾਰਥਾਂ ਕਰਕੇ।
ਪਰ ਧਨ ਪਰ ਅਪਵਾਦ ਨਾਰ ਨਿੰਦਾ।
ਪਰਾਏ ਧਨ ਨੂੰ ਖੋਹਣਾ ਚਾਹੁੰਦਾ ਹੈ, ਪਰਾਏ ਅਤੇ ਪਰ ਅਪਵਾਦ ਖੋਟੀਆਂ ਚਰਚਾ ਕਰਦਾ ਰਹਿੰਦਾ ਹੈ, ਅਪਵਾਦ ਭੈੜੇ ਝਗੜੇ ਕਰਦਾ ਰਹਿੰਦਾ ਹੈ ਤੇ ਪਰ ਨਾਰ ਪਰਾਈਆਂ ਇਸਤਰੀਆਂ ਨੂੰ ਤੱਕਦਾ ਰਹਿੰਦਾ ਹੈ, ਪਰਾਈ ਨਿੰਦਿਆ ਕਰਦਾ ਰਹਿੰਦਾ ਹੈ। ਪਰ ਸ਼ਬਦ ਦੋਹਾਂ ਦੇ ਨਾਲ, ਪਰ ਨਾਰ ਪਰ ਨਿੰਦਾ ਨਾਲ ਲਾ ਲੈਣਾ।
ਯਹ ਮੀਠੀ ਜੀਅ ਮਾਹਿ ਹਿਤਾਨੀ।
ਇਹ ਚੀਜ਼ਾਂ ਮਿੱਠੀਆਂ ਚਿੱਤ 'ਚ ਹਿੱਤ ਵਾਲੀਆਂ ਲੱਗਦੀਆਂ, ਪਿਆਰੀਆਂ ਲੱਗਦੀਆਂ ਹਨ, ਇਹਨਾਂ ਦੇ ਨਾਲ ਪਿਆਰ ਲਾਉਣਾ ਕੀਤਾ ਹੈ।
ਬਾਲ ਬੰਚ ਛਪ ਕਰਤ ਉਪਾਵਾ।
ਕਿਸੇ ਨੂੰ ਜ਼ੋਰ ਨਾਲ ਖੋਹ ਲੈਂਦਾ, ਕਿਸੇ ਨਾਲ ਬੰਚਨ ਠੱਗੀ ਮਾਰ ਲੈਂਦਾ, ਕਿਸੇ ਨੂੰ ਲੁੱਕ ਕਰਕੇ ਅਨੇਕ ਪ੍ਰਕਾਰ ਦੇ ਉਪਾਅ ਕਰਦਾ ਹੈ।
ਪੇਖਤ ਸੁਨਤ ਪ੍ਰਭ ਅੰਤਰ ਜਾਮੀ।
ਹੇ ਕਮਲਿਆ, ਉਹ ਵੇਖਦਾ ਅੰਤਰਜਾਮੀ ਜਿਹਨਾਂ ਸਾਫ ਮੰਗਣਾ, ਸੁਣਦਾ ਤੇਰੀਆਂ ਗੁਪਤ ਗੱਲਾਂ ਨੂੰ, ਉਹ ਪ੍ਰਭੂ ਸਮਰੱਥ ਹੈ, ਘਟ ਘਟ ਦੇ ਅੰਤਰ ਦੀ ਜਾਣਨ ਵਾਲਾ ਅੰਤਰਜਾਮੀ ਹੈ।
ਸੀਲ ਧਰਮ ਦਇਆ ਸੁਚ ਨਾਸਤ।
ਤੈਂ ਸੀਲ ਸੁਭਾਅ ਨਰਮ ਰੱਖਣਾ ਸੀ, ਉੱਕਾ ਹੀ ਛੱਡ ਦਿੱਤਾ, ਤੇ ਧਰਮੀ ਹੋਣਾ ਸੀ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣਾ, ਇਹ ਵੀ ਛੱਡ ਦਿੱਤਾ। ਅਤੇ ਦਇਆ ਕਰਨੀ ਸੀ ਦੁਖੀਆਂ ਨੂੰ ਵੇਖ ਕੇ, ਇਹ ਵੀ ਛੱਡ ਦਿੱਤੀ। ਸਰੀਰ ਕਰਕੇ ਸੁੱਚੇ ਰਹਿਣਾ ਸੀ, ਵਿਕਾਰਾਂ ਤੋਂ ਰਹਿਤ ਰਹਿਣਾ ਸੀ, ਇਹ ਸੁੱਚਮ ਵੀ ਛੱਡ ਦਿੱਤੀ। ਇਹਨਾਂ ਚੀਜ਼ਾਂ ਨੂੰ ਨਾਸ ਹੀ ਕਰਤਾ, ਤਿਆਗ ਦਿੱਤਾ ਹੈ।
ਆਇਓ ਸਰਨ ਜੀ ਕੇ ਦਾਨੀ।
ਅਤੇ ਜੇ ਆਪਦਾ ਭਲਾ ਚਾਹੁੰਦਾ ਹੈ, ਬੇਨਤੀ ਕਰ ਮਹਾਰਾਜ ਮੇਰੇ ਕੋਲ ਸੀਲ ਸੁਭਾਅ ਨਰਮ ਸੁਭਾਅ ਵੀ ਨਹੀਂ, ਮੈਂ ਧਰਮੀ ਵੀ ਨਹੀਂ, ਮੈਂ ਦਿਆਲੂ ਦਇਆ ਕਰਨ ਵਾਲਾ ਵੀ ਨਹੀਂ, ਮੈਂ ਸੁੱਚਾ ਵੀ ਨਹੀਂ, ਨਿਰਵਿਕਾਰੀ ਵੀ ਨਹੀਂ ਹਾਂ। ਇਹ ਚੀਜ਼ਾਂ ਤੋਂ ਨਾਸ ਕਰ ਬੈਠਾ, ਮੈਂ ਤਿਆਗ ਕਰ ਬੈਠਾ, ਹੁਣ ਆਪ ਦੀ ਸ਼ਰਨ ਆ ਗਿਆ ਹਾਂ। ਹੇ ਜੀਆਂ ਨੂੰ ਨਾਮ ਦਾ ਦਾਨ ਦੇਣ ਵਾਲੇ, ਹੇ ਸਾਰਿਆਂ ਜੀਆਂ ਦੇ ਦਾਨੀ ਗਿਆਤੇ, ਸਭ ਦੇ ਦਿਲਾਂ ਦੀ ਜਾਣਨ ਵਾਲੇ,
ਕਾਰਨ ਕਰਨ ਸਮਰੱਥ ਸ੍ਰੀ ਧਰ।
ਹੇ ਸਾਰਿਆਂ ਕਾਰਜਾਂ ਦੇ ਕਰਨ ਵਾਲੇ, ਹੇ ਸਰਬ ਕਲਾ ਸਮਰੱਥ, ਹੇ ਸ੍ਰੀ ਸ਼੍ਰੋਮਣੀ ਸੋਭਾ ਨੂੰ ਧਾਰਨ ਵਾਲੇ।
ਰਾਖ ਲਿਓ ਨਾਨਕ ਕੇ ਸੁਆਮੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਹੇ ਸਾਡੇ ਸੁਆਮੀ ਅਕਾਲ ਪੁਰਖ, ਸਾਡੀ ਰੱਖਿਆ ਕਰ ਲੈ। ਇਹ ਬੇਨਤੀ ਕਰੋ ਭਾਈ, ਜੇ ਬਚਣਾ ਹੈ ਇਹਨਾਂ ਸਾਰਿਆਂ ਔਗਣਾਂ ਤੋਂ।
ਕੀਰਤ ਕਰਨ ਸਰਨ ਮਨ ਮੋਹਨ।
ਸਾਰੀ ਤੋਂ ਪੜ੍ਹੋ।
ਜੋਹਨ ਪਾਪ ਬਿਦਾਰਨ ਕਉ।
ਸਾਧ ਸੰਗਤ, ਜੋਹਨ ਪਾਪ ਬਦਾਰਨ ਕੋ, ਜਿਹੜੇ ਪਾਪ ਹਨਗੇ ਨਾ ਅੰਦਰ, ਜਿਨ੍ਹਾਂ ਪਾਪਾਂ ਕਰਕੇ ਹਰ ਵਕਤ ਤੂੰ ਪਰਾਏ ਘਰਾਂ ਨੂੰ ਜੋਹੰਦਾ ਰਹਿਣਾ, ਤੱਕਦਾ ਰਹਿਣਾ ਹੈ, ਉਹਨਾਂ ਪਾਪਾਂ ਨੂੰ ਜੇ ਬਦਾਰਨਾ ਚਾਹੁੰਦਾ, ਕੱਟਣਾ ਚਾਹੁੰਦਾ ਹੈ,
ਕੀਰਤ ਕਰਨ ਸਰਨ ਮਨ ਮੋਹਨ।
ਤਾਂ ਮਹਾਰਾਜ ਦਾ Kirtan ਕਰਿਆ ਕਰ ਅਤੇ ਸ਼ਰਨ ਲਿਆ ਕਰ ਮਨਮੋਹਨ ਪਰਮੇਸ਼ਰ ਦੀ। ਕਿਉਂ ਤੇਰੇ ਪਾਪ ਜਿਹੜੇ ਹਨ ਨਾ, ਇਹਨਾਂ ਨੂੰ ਮੇਟਣ ਦਾ ਉਪਾਅ ਹੈ ਤੇਰਾ। ਜੇ ਮਹਾਰਾਜ ਦਾ Kirtan ਨਾ ਕਰੇਗਾ, ਮਹਾਰਾਜ ਦੀ ਸ਼ਰਨ ਨਾ ਲਏਗਾ ਤੇ ਮਨਮੋਹਨ ਪਰਮੇਸ਼ਰ ਦੀ, ਫਿਰ ਤੇਰੇ ਪਾਪ ਕੱਟੇ ਨਹੀਂ ਜਾਣੇ। ਇਹ ਤੈਨੂੰ ਤਾੜਦੇ ਰਹਿੰਦੇ ਆ ਪਾਪ ਤੈਨੂੰ ਨਾਸ਼ ਕਰਨ ਵਾਸਤੇ।
ਹਰ ਤਾਰਨ ਤਰਨ ਸਮਰੱਥ ਸਭੈ ਬਿਧ।
ਹਰੀ ਅਕਾਲ ਪੁਰਖ ਤਾਰਨ ਵਾਸਤੇ ਤਰਨ ਜਹਾਜ਼ ਦੀ ਨਿਆਈ ਹੈ, ਸਮਰੱਥ ਸ਼ਕਤੀਆਂ ਵਾਲਾ ਸਾਰਿਆਂ ਤਰੀਕਿਆਂ ਕਰਕੇ।
ਕੁਲਹਿ ਸਮੂਹ ਉਧਾਰਨ ਸੋ।
ਜੇ ਭਾਈ ਤੂੰ ਸਮੂਹ ਸਾਰੀਆਂ ਕੁਲਾਂ ਨੂੰ ਉਧਾਰਨਾ ਚਾਹੁੰਦਾ, ਸੋ ਭਲੀ ਪ੍ਰਕਾਰ ਹੈ, ਤੇ ਇਸ ਪ੍ਰਕਾਰ ਸੈਂਕੜੇ ਕੁਲਾਂ ਦਾ ਉਧਾਰ ਕਰਨਾ ਚਾਹੁੰਦਾ ਹੈ ਤਾਂ ਇਸ ਉਪਦੇਸ਼ ਨੂੰ ਧਾਰਨ ਕਰ।
ਚਿਤ ਚੇਤ ਅਚੇਤ ਜਾਨ ਸਤ ਸੰਗਤ।
ਹੇ ਅਚੇਤ ਭੁੱਲੇ ਹੋਏ ਚਿੱਤ ਪਰਮੇਸ਼ਰ ਤੋਂ ਸਤਸੰਗਤ ਵਿੱਚ ਵਾਹਿਗੁਰੂ ਨੂੰ ਵਿਆਪਕ ਜਾਣ ਕੇ ਉਸ ਨੂੰ ਚਿੱਤ ਨਾਲ ਚੇਤੇ ਕਰ।
ਭਰਮ ਅੰਧੇਰ ਮੋਹਿਓ ਕਤ ਧਉ।
ਹੇ ਭਾਈ, ਅੰਧੇਰੇ ਅਗਿਆਨ ਦੇ ਕਰਕੇ ਤੇ ਕਿਉਂ ਭਰਮ ਦੇ ਵਿੱਚ ਮੋਹਿਤ ਹੋ ਰਿਹਾ ਹੈ ਤੇ ਕਿਉਂ ਜੂਨਾਂ 'ਚ ਧੌਣਾ ਹੈ, ਦੌੜਦਾ ਹੈ?
ਮੂਰਤ ਘਰੀ ਚਸਾ ਪਲ Simran.
ਇਹ ਮੂਰਤ ਦੋ ਘੜੀਆਂ, ਘੜੀ ਇੱਕ ਘੜੀ ਚਸਾ 15 ਵਾਰੀ ਪਿੱਸਿਆਂ ਦਾ ਇੱਕ ਚਸਾ ਹੁੰਦਾ, 15 ਚਸਿਆਂ ਦਾ, 30 ਚਸਿਆਂ ਦਾ ਇੱਕ ਪਲ ਹੁੰਦਾ। ਇੰਨਾ ਚਿਰ ਤਾਂ Simran ਕਰ ਲੈ, ਜੇ ਬਾਹਲਾ ਚਿਰ ਨਹੀਂ ਕਰ ਸਕਦਾ।
RAM ਨਾਮ ਰਸਨਾ ਸੰਗ ਲਉ।
ਜੇ ਹਿਰਦੇ ਨਾਲ ਨਹੀਂ ਜਪੇਂਦਾ, ਰਸਨਾ ਦੇ ਨਾਲ ਹੀ RAM ਦੇ ਨਾਮ ਨੂੰ ਉਚਾਰਨਾ ਕਰ, ਤੇਰੀ ਕਲਿਆਣ ਹੋ ਜਾਵੇ।
ਹੋਛੋ ਕਾਜ ਅਲਪ ਸੁਖ ਬੰਧਨ।
ਇਹ ਹੋਛੇ ਤੁੱਛ ਕੰਮਾਂ ਵਿੱਚ ਕਿਉਂ ਪਿਆ? ਹੋਛਾਪਣਾ ਦਿਖਾਉਣਾ, ਗੰਭੀਰਤਾ ਹੀ ਚਾਹੀਦੀ ਹੈ, ਹੋਛਾਪਣਾ ਨਾ ਦਿਖਾਇਆ ਕਰ। ਕਾਜ ਅਲਪ ਥੋੜਾ ਚਿਰ ਜ਼ਿੰਦਗੀ ਦਾ ਕੰਮ ਹੈ, ਇੱਥੇ ਬਾਹਲਾ ਚਿਰ ਨਹੀਂ ਜਿਉਣਾ।
ਸੁਖ ਬੰਧਨ।
ਅਲਪ ਸੁਖ ਬੰਧਨ, ਤੁੱਛ ਸੁੱਖ ਹੈ ਵਿਸ਼ਿਆਂ ਦਾ, ਬੰਧਨ ਪਏ ਰਹਿੰਦੇ ਆ, ਵਾਰ-ਵਾਰ ਜੂਨਾਂ 'ਚ ਭਰਮਣਾ ਪੈਂਦਾ ਹੈ।
ਕੋਟ ਜਨਮ ਕਹਾਂ ਦੁਖ ਭਉ।
ਹੇ ਭਾਈ, ਕਰੋੜਾਂ ਜਨਮਾਂ 'ਚ ਕਿਸ ਵਾਸਤੇ ਦੁੱਖ ਉਠਾਵੇਂਗਾ ਤੇ ਜੂਨਾਂ 'ਚ ਭਵੇਂਗਾ, ਜਮਾਂ ਦਾ ਭੈ ਹੋਵੇਗਾ ਤੇਰੇ ਤਾਈਂ।
ਸਿੱਖਿਆ ਸੰਤ ਨਾਮ ਭਜ ਨਾਨਕ।
ਸਤਿਗੁਰੂ ਨਾਨਕ ਦੇਵ ਸੰਤਾਂ ਦੀ ਇਹ ਸਿੱਖਿਆ ਧਾਰਨ ਕਰਕੇ ਨਾਮ ਦਾ ਭਜਨ ਕਰ, ਗੁਰੂ ਸਾਹਿਬ ਜੀ ਕਹਿੰਦੇ ਹਨ,
RAM ਰੰਗ ਆਤਮ ਸਿਉ ਰਉ।
ਰਾਮ ਨੂੰ ਰੰਗ ਪ੍ਰੇਮ ਦੇ ਨਾਲ, ਆਤਮ ਮਨ ਦੇ ਨਾਲ ਉਚਾਰਨਾ ਕਰ, ਫਿਰ ਤੂੰ ਰੱਜ ਜਾਏਗਾ ਉਸ ਪਰਮੇਸ਼ਰ ਵਿੱਚ, ਆਤਮਾ ਸਰੂਪ ਵਿੱਚ।
ਰੰਚਕ ਰੇਤ ਖੇਤ ਤਨ ਨਿਰਮਤ।
ਦੇਖ ਇਹਦੀ ਦੇਹ ਹੈ ਤੇਰੀ, ਇਸ ਤਰ੍ਹਾਂ ਰਚੀ ਹੈ ਰੰਚਕ ਰੇਤ, ਰੰਚਕ ਮਾਤਰ ਪਿਤਾ ਦੇ ਧਾਤੂ ਰੂਪੀ ਰੇਤ ਕਰਕੇ
ਖੇਤ ਤਨ ਨਿਰਮਿਤ।
ਮਾਤਾ ਦੇ ਗਰਭ ਰੂਪੀ ਖੇਤ ਵਿੱਚ ਉਹ ਨਿਰਮਤ ਸਥਿਤ ਹੋਈ, ਪਿਤਾ ਦੀ ਧਾਤੂ ਜਿਹੜੀ ਸੀ ਰਤੀ ਮਾਤਰ
ਦੁਰਲਭ ਦੇਹ ਸਵਾਰ ਧਰੀ।
ਮਾਤਾ ਦੀ ਰਗਤ ਨਾਲ ਮਿਲੀ, ਪਿਤਾ ਦੀ ਅੰਸ਼ ਦੇ ਹੱਡ ਬਣੇ, ਮਾਤਾ ਦੀ ਖੂਨ ਤੋਂ ਚਮੜੀ ਬਣੀ। ਇਸ ਪ੍ਰਕਾਰ ਦੁਰਲਭ ਦੇਹ ਸਵਾਰ ਧਰੀ, ਅੰਤਰਜਾਮੀ ਕਠਨ ਲੱਭਣ ਵਾਲੀ ਦੇਹ ਮਨੁੱਖਾਂ ਦੇ ਸਵਾਰ ਕੇ ਰੱਖਤੀ, ਬਣਾ ਕੇ ਰੱਖ ਦਿੱਤੀ, ਐਸੀ ਕਿਰਪਾ ਕੀਤੀ।
ਖਾਨ ਪਾਨ ਸੋਂਧੇ ਸੁਖ ਭੁੰਚਤ।
ਫੇਰ ਤੈਨੂੰ ਖਾਣ ਦੀ ਜਾਚ ਦੱਸੀ, ਪਾਣ ਪੀਣ ਦੀ ਜਾਚ ਦੱਸੀ, ਖਾਣ ਵਾਸਤੇ ਪਦਾਰਥ ਦਿੱਤੇ, ਪੀਣ ਵਾਸਤੇ ਰਸ ਕਸ ਦਿੱਤੇ, ਸੋਂਦੇ ਘਰ ਦਿੱਤੇ, ਸੁਗੰਧੀਆਂ ਦਿੱਤੀਆਂ, ਇਸ ਪ੍ਰਕਾਰ ਤੈਨੂੰ ਸੂਝ ਦਿੱਤੀ ਸਾਰੀ ਅਤੇ ਸੁਖਾਂ ਦੇ ਤਾਈਂ ਭੋਗਦਾ ਹੈ ਤੂੰ।
ਸੁਖ ਭੁੰਚਤ। ਸੰਕਟ ਕਾਟ ਬਿਪਤ ਹਰੀ।
ਉਸ ਪਰਮੇਸ਼ਰ ਬਿਪਤਾ ਤੇਰੀ ਗਰਭ ਦੀ ਵੇਖ ਹਰੀ, ਤੈਨੂੰ ਤੇਰੀ ਬਿਪਤਾ ਮੇਟ ਕੇ ਤੈਨੂੰ ਜਨਮ ਦਿੱਤਾ, ਹੁਣ ਵੀ ਤੇਰੇ ਕਾਮ ਕ੍ਰੋਧ ਦੇ ਸੰਕਟ ਨੂੰ ਉਹ ਕੱਟੇਗਾ। ਉਹਦਾ ਨਾਮ ਸੰਕਟ ਕਾਟ ਹੈ। ਉਹਦੇ ਅਰਦਾਸ ਕਰਕੇ ਮਹਾਰਾਜ ਮੇਰੀ ਬਿਪਤਾ ਨੂੰ ਹਰੋ, ਜਿੰਨੇ ਔਗਣ ਮੇਰੇ ਮੇਟੋ, ਕਾਲ ਦੀ ਬਿਪਤਾ ਨੂੰ ਵੀ ਮੇਟੋ।
ਮਾਤ ਪਿਤਾ ਭਾਈ ਅਰ ਬੰਧਪ।
ਦੇਖ ਤੈਨੂੰ ਮਾਤਾ ਦਿੱਤੀ, ਪਿਤਾ ਦਿੱਤਾ, ਭਾਈ ਦਿੱਤੇ, ਹੋਰ ਸੰਬੰਧੀ ਦਿੱਤੇ,
ਬੂਝਨ ਕੀ ਸਭ ਸੂਝ ਪਰੀ।
ਇਹਨਾਂ ਦੇ ਸਮਝਣ ਲਈ ਤੈਨੂੰ ਸੂਝ ਹੋਸ਼ ਮਾਰਨ ਪਾ ਦਿੱਤੀ ਹੈ, ਲਿਆਕਤ ਹੋ ਗਈ ਤੈਨੂੰ ਵੀ ਇਹ ਮੇਰੇ ਸੰਬੰਧੀ ਹਨ।
ਵਰਧਮਾਨ ਹੋਵਤ ਦਿਨ ਪ੍ਰਤ ਨਿਤ।
ਦਿਨ ਬ ਦਿਨ ਜਿੱਦਣ ਤੋਂ ਜੰਮਿਆ ਹੈ ਉਦੋਂ ਤੋਂ ਤੂੰ ਤਾਂ ਕਹਿੰਦਾ ਵਰਦਾ ਜਾਂਦਾ, ਇੰਨੇ ਸਾਲ ਦਾ ਹੋ ਗਿਆ ਹੈ, ਮਾਨ ਵਾਲਾ ਹੋ ਰਿਹਾ ਹੈ,
ਆਵਤ ਨਿਕਟ ਬਿਖਮ ਜਰੀ।
ਪਰ ਭਾਈ ਤੂੰ ਵੱਧਦਾ ਨਹੀਂ ਜਾ ਰਿਹਾ। ਸਮਝ ਲੈ ਤੇਰੇ ਨੇੜੇ ਬੁਢੇਪਾ ਜਿਹੜੀ ਜਰੀ ਹੈ ਬੁਢੇਪਾ ਅਵਸਥਾ, ਇਹ ਨੇੜੇ ਆ ਰਹੀ ਤੈਨੂੰ ਨਾਸ ਕਰਨ ਵਾਸਤੇ।
ਰੇ ਗੁਣਹੀਨ ਦੀਨ ਮਾਇਆ ਕ੍ਰਿਮ।
ਹੇ ਮਾਇਆ ਦੇ ਕੀੜਿਆ, ਹੇ ਗੁਣਾਂ ਤੋਂ ਹੀਣਿਆ, ਰੇ ਗੁਣਹੀਨ, ਹੇ ਦੀਨ, ਇੱਛਾ ਪਹਿਜੂਰ ਕੰਗਾਲ ਨਾ ਦੀ ਨਿਆਈ, ਸਭ ਅੱਗੇ ਹੱਥ ਅੱਡਦਾ ਰਹਿਣਾ ਹੈ।
ਮਾਇਆ ਕ੍ਰਿਮ।
ਹੇ ਮਾਇਆ ਦੇ ਕੀੜਿਆ,
ਸਿਮਰ ਸੁਆਮੀ ਏਕ ਘਰੀ।
ਇੱਕ ਘੜੀ ਮਾਤਰ ਤਾਂ ਇਹ ਜ਼ਿੰਦਗੀ ਹੈ ਤੇਰੇ 'ਚ ਵਾਹਿਗੁਰੂ ਦਾ Simran ਕਰ ਲੈ, ਤੈਨੂੰ ਪ੍ਰਾਪਤੀ ਹੋ ਜੇ ਉਸ ਪਰਮੇਸ਼ਰ ਦੀ।
ਕਰ ਗਹਿ ਲੇਹੁ ਕਿਰਪਾਲ ਕਿਰਪਾ ਨਿਧ।
ਬੇਨਤੀ ਕਰ ਹੇ ਕਿਰਪਾਲੂ, ਕਿਰਪਾ ਦੇ ਸਮੁੰਦਰ, ਸਾਡੇ ਮਨ ਰੂਪੀ ਹੱਥ ਨੂੰ ਪਕੜ ਲਓ ਆਪਦੀ ਸ਼ਰਨ ਵਿੱਚ।
ਨਾਨਕ ਕਾਟ ਭਰਮ ਭਰੀ।
ਹੇ ਮਹਾਰਾਜ, ਸਾਡਾ ਭਰਮ ਭਲੀ ਪ੍ਰਕਾਰ ਕੱਟ ਦਿਓ। ਇਹ ਭਰਮ ਦੀ ਭਰੀ ਪੰਡ ਚੱਕੀ ਖੜੇ ਹੈ ਮਹਾਰਾਜ, ਇਹਨੂੰ ਕਿਰਪਾ ਕਰਕੇ ਸਾਡੀ ਭਲਾਈ ਕਰੋ, ਇਹ ਕੱਟ ਦਿਓ ਸੱਚੇ ਪਾਤਸ਼ਾਹ ਭਰਮ ਦੇ ਤਾਈਂ। ਇਹ ਭਰਮ ਦੇ ਵਿੱਚ ਸਾਡੀ ਬੁੱਧੀ ਭਰੀ ਪਈ ਹੈ ਸੱਚੇ ਪਾਤਸ਼ਾਹ, ਕਿਰਪਾ ਕਰਕੇ ਇਸ ਨੂੰ ਮੇਟ ਦਿਓ ਭਲੀ ਪ੍ਰਕਾਰ।
ਰੇ ਮਨ ਮੂਸ ਬਿਲਾ ਮਹਿ ਗਰਬਤ।
ਹੇ ਮੇਰੇ ਮਨਾ ਮੂਸ ਚੂਹੇ ਦੀ ਨਿਆਈ, ਜਿਵੇਂ ਚੂਹੇ ਖੁੱਡ ਦੇ ਵਿੱਚ ਹੀ ਗਰਭ ਦੇ ਹੰਕਾਰ ਹੁੰਦੇ ਐ ਕਰਦੇ ਐ, ਐਵੇਂ ਮਨਾ ਤੂੰ ਚੂਹੇ ਦੀ ਨਿਆਈ ਐ, ਦੇਹ ਰੂਪੀ ਖੱਡ ਵਿੱਚ ਐਵੇਂ ਹੰਕਾਰ ਕਰਦਾ, ਵਾਸ਼ਨਾ ਰੂਪੀ ਖੱਡਾਂ ਵਿੱਚ ਵੜਿਆ ਰਹਿਣਾ ਹੈ।
ਕਰਤਬ ਕਰਤ ਮਹਾ ਮੁਗਨ।
ਇਹ ਕਰਤੱਵ ਜਿਹੜੇ ਕਰਦਾ ਬਾਹਲੇ ਮੂਰਖਾਂ ਵਾਲੇ ਕਰਦਾ, ਸਿਆਣਿਆਂ ਵਾਲਾ ਕੋਈ ਕੰਮ ਨਹੀਂ ਤੂੰ ਕਰਦਾ ਹੈ।
ਸੰਪਤ ਦੋਲ ਝੋਲ ਸੰਗ ਝੂਲਤ।
ਇਹ ਸੰਪਤ ਜਿਹੜੇ ਹਾਥੀ ਘੋੜੇ ਮੱਝਾਂ ਆਦਿ ਗਊਆਂ ਆਦਿ ਤੇਰੇ ਕੋਲੇ ਭਭੂਤੀ ਹੈ, ਇਹ ਤਾਂ ਹੈਗੀ ਦੋਲ ਇੱਕ ਚੰਡੋਲ, ਜਿਵੇਂ ਚੰਡੋਲ ਦੇ ਉੱਤੇ ਪੰਘੂੜੇ ਜੇ ਹੁੰਦੇ ਐ ਉਹਦੇ ਉੱਤੋਂ ਦੀ ਨਿਆਣੇ ਢਾਣੇ ਲੈਂਦੇ ਐ, ਇਹ ਉਹਦੇ 'ਚ ਮਸਤ ਹੋ ਕੇ ਝੂਲ ਰਿਹਾ ਇਹਨਾਂ ਪਾਲਕ ਪੰਘੂੜਿਆਂ ਦੇ ਉੱਤੇ, ਦੋਲ ਚੰਡੋਲ ਦੀ ਨਿਆਈ।
ਮਾਇਆ ਮਗਨ ਭ੍ਰਮਤ ਘੁਗਨਾ।
ਮਾਇਆ ਵਿੱਚ ਮਗਨ ਹੋ ਕੇ ਮਸਤ ਹੋ ਕੇ ਭਰਮਦਾ ਫਿਰਦਾ, ਘੁਗਨਾ ਉੱਲੂ ਹੀ ਹੈ ਤੂੰ। ਘੁੱਗੂ ਹੁੰਦਾ ਗੋਲਾ ਕਬੂਤਰ ਤੇ ਉੱਲੂ ਦਾ ਨਾਮ ਹੈ, ਜਿਵੇਂ ਘੁੱਗੂ ਮੱਟ ਵਾਸੀ ਮਹਾਰਾਜ ਦਸਮ ਪਾਤਸ਼ਾਹ ਲਿਖਿਆ, ਇਉਂ ਘੁਗਨਾ ਉੱਲੂ ਹੀ ਬਣ ਰਿਹਾ ਹੈ।
ਸੁਤ ਬਨਤਾ ਸਾਜਨ ਸੁਖ ਬੰਧਪ।
ਮੇਰੇ ਪੁੱਤਰ ਹੈ, ਇਹ ਮੇਰੀ ਸੰਪਤ ਭਭੂਤੀ ਹੈ, ਇਹ ਮੇਰੇ ਸੁੱਖ ਦਾ ਹੈ, ਇਹ ਬੰਧੁ ਸੰਬੰਧੀ ਸੁਖਦਾਇਕ ਹਨ।
ਤਾਸਿਓ ਮੋਹ ਬਢਿਓ ਸੋ ਘਨਾ।
ਇਹਨਾਂ ਦੇ ਨਾਲ ਘਣਾ ਬਹੁਤਾ ਮੋਹ ਵਧਾਇਆ ਹੋਇਆ ਤੇਰਾ।
ਬੋਇਓ ਬੀਜ ਅਹੰ ਮਮ ਅੰਕੁਰ।
ਹੇ ਪਿਆਰਿਆ, ਹਉਮੈ ਰੂਪੀ ਬੀਜ ਬੀਜਿਆ ਹੈ, ਜਿਹੜੀ ਮਮਤਾ ਫੁਰੀ ਹੈ ਪਦਾਰਥਾਂ ਦੀ, ਅੰਕੂਰ ਜੰਮ ਪਿਆ ਹੈ ਇਹਦੇ ਵਿੱਚੋਂ।
ਬੀਤਤ ਔਧ ਕਰਤ ਅਗਨਾ।
ਤੂੰ ਇਹਨਾਂ ਮਮਤਾ 'ਚ ਪਿਆ ਹੋਇਆ, ਬੀਤ ਤੌਰ ਤੇਰੀ ਉਮਰ ਗੁਜ਼ਰਦੀ ਜਾਂਦੀ ਹੈ, ਕਰਤ ਅਗਨਾ ਪਾਪਾਂ ਨੂੰ ਕਰੀ ਜਾਂਦਾ ਹੈ ਦਿਨ ਬ ਦਿਨ।
ਮਿਰਤ ਮੰਜਾਰ ਪਸਾਰ ਮੁਖ ਨਿਰਖਤ।
ਇਹ ਮੌਤ ਜਿਹੜੀ ਮੰਜਾਰ ਬਿੱਲੀ ਦੀ ਨਿਆਈ ਹੈ, ਇਹ ਮੂੰਹ ਅੱਡ ਕੇ ਤੇਰੇ ਵੱਲ ਵੇਖ ਰਹੀ ਹੈ ਮੌਤ।
ਭੁੰਚਤ ਭੁਗਤ ਭੂਖ ਭੁਖਨਾ।
ਜਿਸ ਪ੍ਰਕਾਰ ਸਾਧ ਸੰਗਤ ਜੀ ਚੂਹਾ ਜਿਹੜਾ ਹੈ ਉਹ ਅਨੇਕ ਪ੍ਰਕਾਰ ਦੇ ਭੋਜਨਾਂ ਨੂੰ ਭੁਗਤਦਾ ਹੋਵੇ, ਤੇ ਉਹ ਜਿਹੜਾ ਬਿੱਲੀ ਹੁੰਦੀ ਹੈ ਉਹਦੀ ਭੁੱਖ ਦੀ ਭੁੱਖੀ ਹੁੰਦੀ ਹੈ, ਖਾ ਜਾਂਦੀ ਹੈ। ਇਸੇ ਪ੍ਰਕਾਰ ਤੂੰ ਭਾਈ ਮੌਤ ਰੂਪੀ ਬਿੱਲੀ ਤੇਰੇ ਵੱਲ ਮੂੰਹ ਅੱਡ ਕਰਕੇ ਜਿਹੜਾ ਸਮਾਂ ਗੁਜ਼ਰਦਾ ਜਾਂਦਾ ਏ, ਚੌੜਾ ਮੂੰਹ ਹੈ ਉਸਦਾ, ਜਿਸਦੇ ਇਹ 6 ਉਤਰਾਇਣ ਤੇ ਦਿਖਾਣ, ਇਹ 2 ਜਬਾੜੇ ਹਨਗੇ ਅਤੇ ਜਿੰਨੇ ਦਿਨ ਹਨਗੇ ਇਹ ਦੰਦਾਂ ਦੀ ਨਿਆਈ ਹਨਗੇ। ਇਸੇ ਪ੍ਰਕਾਰ ਰੁੱਤਾਂ ਜਿਹਦੀਆਂ ਜਾੜਾਂ ਹਨ, ਇਹ ਮੌਤ ਮੂੰਹ ਪਸਾਰ ਕੇ ਦੇਖ ਰਹੀ ਹੈ।
ਭੁੰਚਤ ਭੁਗਤ ਭੂਖ ਭੁਖਨਾ।
ਤੂੰ ਭੁਗਤ ਭੋਜਨਾਂ ਨੂੰ ਭੁਗਤਦਾ ਹੈ, ਭੁੰਚਤ ਖਾਨਾ, ਚੰਗੇ ਚੰਗੇ ਪਦਾਰਥ ਖਾ ਕੇ ਖੁਸ਼ ਹੁੰਦਾ ਹੈ, ਪਰ ਭੂਖ ਭੁੱਖ ਨਾ, ਉਹ ਤੇਰੀ ਭੁੱਖ ਦਾ ਭੁੱਖਾ ਹੈ ਕਾਲ, ਉਹ ਤੈਨੂੰ ਖਾਣਾ ਚਾਹੁੰਦਾ ਹੈ, ਤੂੰ ਤਾਂ ਭੋਜਨਾਂ ਨੂੰ ਖਾਂਦਾ ਫਿਰਦਾ ਹੈ ਤੇ ਉਹ ਤੇਰੀ ਭੁੱਖ ਦਾ ਭੁੱਖਾ ਹੈ। ਭੁੰਚਤ ਭੁਗਤ ਭੁਗਤ ਭੋਜਨਾਂ ਨੂੰ ਖਾਨਾ ਹੈ ਅਤੇ ਫੇਰ ਵੀ ਭੁੱਖ ਕਰਕੇ ਭੁੱਖ ਨਾਲ ਭੁੱਖਾ ਹੀ ਰਹਿਣਾ, ਭੁੱਖੜ ਹੀ ਰਹਿਣਾ, ਕਦੇ ਤ੍ਰਿਪਤੀ ਨਹੀਂ ਹੁੰਦੀ ਹੈ। ਅੰਤ ਨੂੰ ਤੇਰੀ ਭੁੱਖ ਨਹੀਂ ਇਹ ਜਾਣੀ ਆਸਾ ਦੀ, ਇਹਦੇ 'ਚ ਭੁੱਖਾ ਹੀ ਰਹੇਗਾ ਤੂੰ।
ਸਿਮਰ ਗੋਪਾਲ ਦਇਆਲ ਸਤ ਸੰਗਤ।
ਤੈਨੂੰ ਚਾਹੀਦਾ ਦਇਆ ਦਾ ਘਰ ਜੋ ਪ੍ਰਿਥਵੀ ਦਾ ਪਾਲਕ ਹੈ, ਮਹਾਰਾਜ ਦੀ ਸਤਸੰਗ 'ਚ ਮਿਲ ਕੇ ਉਹਦਾ Simran ਕਰ ਲੈ।
ਨਾਨਕ ਜਗ ਜਾਣਤ ਸੁਪਨਾ।
ਸਤਿਗੁਰੂ ਜੀ ਕਹਿੰਦੇ ਉਹ ਕਿਹੜੀ ਸਤਸੰਗਤ ਹੈ ਜਿਹੜੀ ਗੁਰੂ ਸਾਹਿਬ ਕਹਿੰਦੇ ਜਗਤ ਨੂੰ ਸੁਪਨੇ ਵਾਂਗੂ ਜਾਣਦੀ ਝੂਠਾ, ਉਹ ਸੰਗਤ ਨਾਲ ਮਿਲ ਕੇ ਵਾਹਿਗੁਰੂ ਦਾ ਭਜਨ ਕਰ, ਤੂੰ ਵੀ ਜਾਣ ਲਵੇਂ ਜਗਤ ਸੁਪਨੇ ਦੀ ਨਿਆਈ ਹੈ।